ਤਿੰਨਾਂ ਦੇ ਗੱਠਜੋੜ ਤੋਂ ਬਿਨਾਂ ਵਿਕ ਸਕਦਾ? ਕਿਸੇ SHO ਨੂੰ ਚੱਜ ਦੇ ਨੂੰ ਲਾ ਲਓ ਉਹਦੇ ਹਦੂਦ 'ਚ। ਮੈਂ ਕਈ SHO ਨੂੰ ਜਾਣਦਾ ਜਿਹੜੇ ਕਹਿੰਦੇ ਨੇ ਸਾਨੂੰ ਫ੍ਰੀ ਹੈਂਡ ਦੇ ਦਿਓ, ਮੇਰੇ ਵਿਕ ਗਿਆ ਤਾਂ ਮੈਨੂੰ ਦੱਸ ਦਿਓ। ਇਹਦਾ ਮਤਲਬ ਕੀ ਹੈ? ਇਹ ਨੈਕਸਸ ਹੈ ਉਹਨਾਂ ਤੱਕ ਨਹੀਂ। ਤੇ ਪੁਲਿਸ ਵਾਲੇ ਕਿਵੇਂ ਪਏ ਤੁਸੀਂ? ਪੁਲਿਸ ਵਾਲੇ ਕਹਿੰਦੇ ਅਸੀਂ ਮੁਨਸ਼ੀ, ਹੌਲਦਾਰ, ਸਿਪਾਹੀ, ਉੱਪਰ ਸਾਰੇ ਪਵਿੱਤਰ ਬੰਦੇ ਬੈਠੇ ਨੇ। ਰਾਜਜੀਤ AIG ਰਿਹਾ, ਡਰੱਗ ਸਮਗਲਰ ਚ ਹਾਈ ਕੋਰਟ ਦੇ ਥਰੂ ਉਹਦਾ ਨਾਂ ਹੈ। ਨਾਲ ਜਿਹੜੀ STF ਦੀ ਰਿਪੋਰਟ ਹੈ, ਉਹ ਇਹ ਕਹਿੰਦੀ ਹੈ ਕਿ ਇੱਕ ਹੋਰ ਜਾਂਚ ਦੀ ਲੋੜ ਹੈ ਕਿ ਰਾਜਜੀਤ ਨੂੰ ਕੌਣ ਬਚਾ ਰਿਹਾ। ਰਾਜਜੀਤ ਨੂੰ ਬਚਾ ਰਿਹਾ ਜਿਹਦਾ ਘਰ ਕੋਲ ਖੜ੍ਹ ਰਿਹਾ ਸੀ। ਰਾਜਜੀਤ ਨੂੰ ਉਹਨੇ ਬਚਾਇਆ ਜਿਹੜਾ ਨੈਸ਼ਨਲ ਲੈਵਲ ਤੇ ਵੀ ਫੋਰਸ ਨੂੰ ਹੈੱਡ ਕਰਕੇ ਆਇਆ ਬੰਦਾ ਹੈ। ਨਾਲ ਇਹਦੇ ਤੇ ਡੀ ਐਡਿਕਸ਼ਨ ਕੇਂਦਰ ਦਾ ਵੀ ਹੈ। ਡੀ ਐਡਿਕਸ਼ਨ ਕੇਂਦਰ 'ਚ ਜਿਹੜਾ ਤੁਸੀਂ ਬੁਪਰੋਮੋਰਫਿਨ ਦੀ ਗੋਲੀ ਲੈ ਕੇ ਬੱਚੇ ਪਾਉਂਦੇ ਹੋ, ਉਹਦਾ ਤਾਂ ਇੱਕ ਸਿਸਟਮ ਹੈ ਭਾਈ ਸਾਹਿਬ, ਦੁਨੀਆ 'ਚ ਜਿੱਥੇ ਕਿਤੇ ਦੁਨੀਆ ਨੇ ਠੀਕ ਕੀਤਾ। ਉਹ ਤੁਸੀਂ ਦੇਣੀ ਨਹੀਂ ਕਿਸੇ ਬੰਦੇ ਨੂੰ, ਉਹਦੇ ਮੂੰਹ 'ਚ ਪਾਉਣੀ ਹੈ, ਡਾਕਟਰ ਨੇ ਉਹਨੂੰ ਸੁਪਰਵਾਈਜ਼ ਕਰਨਾ, ਸੁਪਰਵਾਈਜ਼ ਕਰਦੇ ਕਰਦੇ ਫਿਰ ਤੱਕ ਉਹਨੂੰ ਡੋਜ਼ ਘਟਾਉਂਦੇ ਘਟਾਉਂਦੇ ਉੱਥੇ ਲੈ ਕੇ ਜਾਣਾ। ਨਾ ਤੁਹਾਡੇ ਕੋਲ ਓਨੇ ਡਾਕਟਰ, ਨਾ ਤੁਹਾਡੇ ਕੋਲ ਓਨਾ ਸਟਰਕਚਰ, ਤੁਸੀਂ ਉਹਨੂੰ ਫੜਾ ਦਿੰਦੇ ਹੋ ਡੱਬੀ, ਚੱਕ ਕੋਈ ਨਹੀਂ ਘਰ ਨੂੰ ਲੈ ਜਾ। ਉਹ ਇੱਕ ਦੀ ਬਜਾਏ ਦੋ ਲੈ ਲੈਂਦਾ, ਨਸ਼ੇ ਦੀ ਬਜਾਏ ਉਹ ਨਸ਼ਾ ਛਡਾਉਣ ਵਾਲੀ ਗੋਲੀ ਦੀ ਬਜਾਏ ਨਸ਼ੇ ਵਾਲੀ ਗੋਲੀ ਬਣ ਗਈ। ਤੁਸੀਂ ਡਰੱਗ ਦੇਣ ਲੱਗ ਗਏ ਹੋ ਲੋਕਾਂ ਨੂੰ ਇਸ ਤਰੀਕੇ ਦੇ ਨਾਲ, ਲੀਗਲਾਈਜ਼ ਕਰਤਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਜਿਹੜਾ ਡਰੱਗ ਦਾ ਕੁਐਸਚਨ, ਇਹ ਤਾਂ ਅਗਲੇ ਸਵਾਲ ਨੇ, ਫਿਰ ਰੀਹੈਬਿਲਿਟੇਸ਼ਨ ਦਾ ਸਵਾਲ ਹੈ, ਸਾਡੇ ਸਮਾਜ ਦਾ ਵੀ ਤਾਂ ਸਵਾਲ ਹੈ। ਇੱਕ ਬੰਦਾ ਡਰੱਗੀ ਹੋ ਜੇ, ਅਸੀਂ ਉਹਨੂੰ ਪੀੜਤ ਸਮਝਦੇ ਹੀ ਨਹੀਂ, ਅਸੀਂ ਉਹਨੂੰ ਮਰੀਜ਼ ਨਹੀਂ ਸਮਝਦੇ, ਅਸੀਂ ਉਹਨੂੰ ਦੁਰਕਾਰਨਾ ਸ਼ੁਰੂ ਕਰਦੇ ਹਾਂ ਹਮੇਸ਼ਾ ਹੀ, ਨਾਲ ਲਾ ਕੇ ਪਿਆਰ ਨਾਲ, ਮੁਹੱਬਤ ਨਾਲ, ਕਦੇ ਟਰੀਟ ਹੀ ਨਹੀਂ ਕਰਦੇ। ਉਹ ਪੀੜਤ ਬੰਦਾ ਹੈ। ਕੋਈ ਬੰਦਾ ਨਹੀਂ ਚਾਹੁੰਦਾ ਮੇਰੀ ਬੇਇੱਜ਼ਤੀ ਹੋ ਜੇ ਸਮਾਜ 'ਚ, ਕੋਈ ਬੰਦਾ ਨਹੀਂ ਚਾਹੁੰਦਾ ਮੈਂ ਇਹੋ ਜਿਹਾ ਬਣਾਂ, ਉਹ ਚੰਗਾ ਹੀ ਬਣਨਾ ਚਾਹੁੰਦਾ ਨੌਜਵਾਨ ਉਮਰ ਦੇ ਵਿੱਚ। ਪਰ ਜੇ ਉਹ ਭਟਕ ਗਿਆ ਤਾਂ ਭਟਕੇ ਨੂੰ ਗਲੇ ਲਾਉਣਾ ਹੁੰਦਾ ਜਾਂ ਭਟਕੇ ਨੂੰ ਦੁਰਕਾਰ ਦੇਣਾ ਹੁੰਦਾ ਵੀ ਇਹ ਤਾਂ ਚੋਰ ਹੈ, ਇਹਨੇ ਚੋਰੀ ਕਰ ਲਈ, ਫਲਾਨਾ ਹੈ। ਇਸੇ ਲਈ ਜਿਹੜੀ ਰੀਹੈਬਿਲਿਟੇਸ਼ਨ ਹੈ, ਉਹ ਕੱਲੀ ਗੌਰਮੈਂਟ ਜਿੰਨਾ ਮਰਜ਼ੀ ਜ਼ੋਰ ਲਾ ਲੇ, ਸੋਨੇ ਦੀ ਵੀ ਬਣ ਕੇ ਆ ਜਾਏ, ਜਿੰਨਾ ਚਿਰ ਸਮਾਜ ਦਾ ਆਈਡੀਆ ਨਹੀਂ ਬਦਲਦਾ, ਓਨਾ ਚਿਰ ਮੁੜ ਵਸੇਬਾ ਨਹੀਂ ਹੋ ਸਕਦਾ। ਕਿਉਂਕਿ ਜਿੱਥੇ ਉਹਨੇ ਆ ਕੇ ਰਹਿਣਾ ਹੈ, ਉਹ ਉਹੀ ਬੰਦੇ ਨੇ ਜਿਹੜੇ ਉਹਨੂੰ ਪਹਿਲਾਂ ਤੋਂ ਹੀ ਜਾਣਦੇ ਨੇ। ਉਹਨੇ ਧਾਰਨਾ ਬਣਾ ਲਈ ਉਹਦੇ ਪ੍ਰਤੀ, ਉਹ ਧਾਰਨਾ ਟੁੱਟ ਨਹੀਂ ਰਹੀ ਛੇਤੀ ਕਿਤੇ, ਜਿਹੜੀ ਵੀ ਆਪਾਂ ਗੱਲ ਕਰ ਰਹੇ ਹਾਂ। ਤੇ ਉਹ ਧਾਰਨਾ ਕੌਣ ਤੋੜੂਗਾ? ਇਹ ਤਾਂ ਅਸੀਂ ਕੋਈ ਪ੍ਰਚਾਰ ਕਰਾਂਗੇ, ਬਾਕੀ ਦੇ ਸਾਡੇ ਸਾਰੇ ਲੋਕ ਜਾਂ ਜਾਣਗੇ, ਸਮਾਜ ਨੂੰ ਬਦਲਣਗੇ, ਧਰਾਤਲ ਨੂੰ ਬਦਲਣਗੇ, ਤਾਂ ਜਾ ਕੇ ਠੀਕ ਹੋਣਾ। ਇਸੇ ਤਰੀਕੇ ਦੇ ਨਾਲ ਜਿਹੜੀ ਅਸੀਂ ਕਹਿੰਦੇ ਡਿਮਾਂਡ ਦੀ ਗੱਲ ਜਾਂ ਨਸ਼ਾ ਆਉਂਦਾ, ਨਸ਼ੇ ਦਾ ਇੱਕ ਰੀਜ਼ਨ ਇਹ ਵੀ ਹੈ ਬਾਕੀਆਂ ਗੱਲਾਂ ਦੇ ਨਾਲ ਨਾਲ ਕਿ ਜਿਹੜੇ ਅਸੀਂ ਰੋਟੀ ਪਾਣੀ ਖਾਂਦੇ ਹਾਂ ਆਮ ਬੰਦੇ, ਉਹਨਾਂ ਦੇ ਵਿੱਚ ਡੈਫੀਸ਼ੈਂਸੀ ਆ ਰਹੀ ਹੈ ਬਹੁਤ ਬੜੇ ਪੱਧਰ ਤੇ ਸਰੀਰ ਦੇ ਵਿੱਚ। ਕੱਲੀ ਕਣਕ ਤੇ ਦਾਲ, ਕਣਕ ਤੇ ਰੋਟੀ ਜਿਹੜੀ ਖਾਣ ਵਾਲੇ ਬੰਦੇ ਨੇ, ਉਹਨਾਂ 'ਚ ਓਵਰਆਲ ਇੱਕ ਇਸ ਲੈਵਲ ਦਾ ਆਉਂਦਾ ਜਿਵੇਂ ਬੱਚਾ ਮਿੱਟੀ ਖਾਂਦਾ ਹੁੰਦਾ, ਉਹਦੇ 'ਚ ਕਿਸੇ ਤੱਤ ਦੀ ਘਾਟ ਹੈ, ਇਹਦਾ ਮਤਲਬ ਇਹ ਮੰਨ ਲੈਂਦੇ ਨਾ, ਫਿਰ ਉਹਦਾ ਇਲਾਜ ਕਰਾਉਂਦੇ, ਭਾਈ ਇਹਦਾ ਕੀ ਗੱਲ ਹੈ। ਜਿਹੜੀਆਂ ਉਹ ਘਾਟਾਂ ਨੇ ਸਰੀਰਾਂ ਦੇ ਵਿੱਚ ਆਈਆਂ ਹੋਈਆਂ, ਉਹਦੇ ਤੇ ਡਾਇਗਨੋਜ਼ ਕੌਣ ਕਰੇਗਾ? ਉਹਦੇ ਤੇ ਕਿਹੜੀ ਡਾਕਟਰਾਂ ਦੀਆਂ ਟੀਮਾਂ ਬਣਾਈਆਂ ਨੇ ਕਿ ਬੰਦੇ ਨੂੰ ਉਹਦੀ ਬਾਡੀ ਦੇ ਐਂਗਲ ਤੋਂ ਵੀ ਦੇਖੋ। ਉਹ ਬਾਡੀ ਜਿੱਥੇ ਸਾਡੇ ਬੱਚੇ ਤੇ ਔਰਤਾਂ, ਕੁੜੀਆਂ, ਯੰਗ ਬੱਚੀਆਂ, ਚੰਗੇ ਚੰਗੇ ਘਰਾਂ ਦੀਆਂ ਵੀ ਜਿਹੜੀਆਂ ਬੱਚੀਆਂ ਨੇ, ਉਹ ਅਨੀਮੀਆ ਦਾ ਸ਼ਿਕਾਰ ਨੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ। ਉਹ ਅਸੀਂ ਕਹਿੰਦੇ ਹਾਂ ਦੁਨੀਆ ਨੂੰ ਖਵਾਉਂਦੇ ਹਾਂ, ਅਸੀਂ ਦੁਨੀਆ ਨੂੰ ਖਵਾਉਂਦੇ ਹੋਵਾਂਗੇ, ਪਰ ਅਸੀਂ ਆਪਣੇ ਘਰਾਂ 'ਚ ਪੌਸ਼ਟਿਕ ਭੋਜਨ ਵਾਲਾ ਇੱਕ ਕਨਸੈਪਟ ਨਹੀਂ ਅਜੇ ਵੀ ਆ ਰਿਹਾ ਸਾਡੇ, ਕਿ ਲੋਕਾਂ ਨੂੰ, ਉਹਨਾਂ ਬੱਚਿਆਂ ਨੂੰ ਉਹਦੀ ਲੋੜ ਨਾ ਪਵੇ ਉਸ ਨਸ਼ੇ ਦੀ ਤੇ ਉਸ ਲੈਵਲ ਦੇ ਉੱਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਵੇ। ਉਹਦੇ ਲਈ ਨਸਲ ਬਚਾਉਣ ਲਈ ਕ੍ਰਾਪ ਬਚਾਉਣੀ, ਫਸਲ ਬਚਾਉਣੀ ਉਦੋਂ ਵੀ ਜ਼ਿਆਦਾ ਜ਼ਰੂਰੀ ਹੈ। ਫਸਲ ਸਭ ਤੋਂ ਪਹਿਲਾ ਫੰਡਾ ਹੈ, ਜੇਕਰ ਉਹ ਨਹੀਂ ਬਚਦੀ, ਉਹ ਤੰਦਰੁਸਤ ਤਰੀਕਾ ਨਹੀਂ ਆਉਂਦਾ ਤੇ ਦੂਜੀ ਤਰੀਕਾ ਆਉਣਾ ਮੁਸ਼ਕਲ ਹੈ। ਇਹਨਾਂ ਨੇ ਤਾਂ ਖਿਡਾਰੀਆਂ ਨੂੰ ਵੀ ਆਪਾਂ ਵੱਧ ਤੋਂ ਵੱਧ ਇੱਕ ਇਲਾਜ ਦਿੱਤਾ ਵੀ ਤੁਸੀਂ ਖੇਡੋ, ਖੇਡਾਂ ਨੂੰ ਵੀ ਡਰੱਗ ਦੇ ਰੂਟ ਵੱਲ ਤੋਰਤਾ ਕਿਸੇ ਨਾ ਕਿਸੇ ਰੂਪ 'ਚ। ਜਿਹੜੇ ਬੰਦੇ ਸਾਹਮਣੇ ਲਿਆਂਦੇ ਉਹ ਕੌਣ ਨੇ? ਭੋਲਾ ਮੰਨਿਆ ਪਰਮੰਨਿਆ ਰੈਸਲਰ ਸੀਗਾ ਤੇ ਡਰੱਗ ਦਾ ਵੀ ਮੇਨ ਉਹਨੂੰ ਬਣਾਤਾ। ਬਹੁਤ ਪਲੇਅਰ ਨਾਂ ਆਇਆ, ਬਹੁਤ ਖਿਡਾ ਲਿਆ, ਬਹੁਤ ਦੇ ਨਾਂ ਦੇ ਨੇ, ਕਿਉਂਕਿ ਇਹ ਜਿਹੜਾ ਇੱਕ ਗੱਲ ਹੈ, ਡਰੱਗ ਦਾ ਕਾਰਟਲ ਜਿਹੜਾ ਬਣਿਆ ਹੋਇਆ, ਗਲੋਬਲੀ ਕਾਰਟਲ ਹੈ। ਇਹਦੇ ਪਿੱਛੇ ਕਮਰਸ ਹੈ, ਇਹਦੇ ਪਿੱਛੇ ਪੈਸਾ ਹੈ, ਇਹਦੇ ਪਿੱਛੇ ਵਪਾਰਕ ਧੰਦਾ ਹੈ। ਇਹਦਾ ਇਲਾਜ ਕੇਵਲ ਜਨਤਕ ਸਮੂਹਿਕ ਅਪਰੋਚ ਹੈ, ਹੋਰ ਕੋਈ ਹੈ ਹੀ ਨਹੀਂ। ਇਹਦੇ ਵਾਸਤੇ ਜ਼ਰੂਰਤ ਹੈ, ਜਦੋਂ ਮੈਂ ਗੱਲ ਕਰਦਾ ਇੱਕ ਵਾਰ-ਵਾਰ ਕਿ ਪਿੰਡ ਜਿਹੜਾ ਟੁੱਟਿਆ ਹੋਇਆ, ਪਿੰਡ ਕੋਲ ਅੱਜ ਵੀ ਤਾਕਤ ਹੈ। ਪਹਿਲੀ ਗੱਲ, ਉਹ ਜੁੜ ਕੇ ਬੈਠੇ, ਬੈਠਣ ਲੱਗੇ। ਜਿੰਨੇ ਵੀ ਪੜ੍ਹੇ ਲਿਖੇ ਬੰਦੇ ਪਿੰਡ ਚੋਂ ਬਾਹਰ ਆ ਕੇ ਵੀ ਰਹਿ ਰਹੇ ਨੇ ਸ਼ਹਿਰਾਂ 'ਚ, ਉਹ ਵੀ ਦੋ ਹੀ ਤਿੰਨ ਮਹੀਨੇ ਸਹੀ ਪਿੰਡ 'ਚ ਜਾਣਾ ਸ਼ੁਰੂ ਕਰਨ। ਪਿੰਡ ਹੁਣ ਉਹ ਰਹਿ ਗਏ, ਪਹਿਲਾਂ ਪਿੰਡ ਤੋਂ ਮਾਸਟਰ ਜੀ ਰਹਿੰਦੇ ਸੀ ਜਾਂ ਕੋਈ ਹੋਰ ਚਿੱਠੀ ਪੜ੍ਹਾਉਣ ਆ ਗਏ, ਕਦੇ ਕਿਸੇ ਤਰੀਕੇ ਨਾਲ ਆ ਗਏ, ਕਿ ਇਖਲਾਕੀ ਆਧਾਰ ਰਹਿੰਦਾ ਸੀ। ਹੁਣ ਪੜ੍ਹੀ ਲਿਖੀ ਕਲਾਸ ਜ਼ਿਆਦਾਤਰ ਪਿੰਡਾਂ 'ਚੋਂ ਕੋਈ ਨੌਕਰੀ ਦੇ ਕਰਕੇ, ਕੋਈ ਆਪਦੇ ਬੱਚੇ ਪੜ੍ਹਾਉਣ ਕਰਕੇ, ਕੋਈ ਕੁਛ ਕਰਕੇ ਸ਼ਿਫਟ ਹੋ ਰਹੀ ਹੈ, ਲਗਾਤਾਰ ਸ਼ਿਫਟ ਹੋ ਰਹੀ ਹੈ। ਪਿੰਡ ਨੂੰ ਪੋਲੀਟੀਸ਼ੀਅਨ ਨੇ ਵੰਡਤਾ ਐਜ ਏ ਵੋਟ। ਉਹ ਚਿੱਠੀ ਬਾਰ-ਬਾਰ ਮੇਰੇ ਦਿਮਾਗ 'ਚ ਆ ਜਾਂਦੀ ਹੈ ਰੋਹਿਤ ਵੇਮੁਲਾ ਦੀ ਕਿ ਮੈਂ ਵਿਗਿਆਨ ਦਾ ਲੇਖਕ ਬਣਨਾ ਚਾਹੁੰਦਾ ਸੀ ਤੇ ਮੇਰੀ ਪਛਾਣ ਕੇਵਲ ਵੋਟ ਤੱਕ ਸੀਮਿਤ ਕਰਤੀ ਹੈ ਤੁਸੀਂ, ਮੈਂ ਸਿਟੀਜ਼ਨ ਕਦ ਬਣੂੰਗਾ ਇਸ ਕੰਟਰੀ ਦਾ, ਮੈਂ ਨਾਗਰਿਕ ਕਦ ਬਣੂੰਗਾ ਇਸ ਦੇਸ਼ ਦਾ? ਉਹ ਨਾਗਰਿਕ ਬਣਨ ਦੇ ਲਈ ਆਪਣੇ ਆਪ ਨੂੰ ਦੇਖਣ ਦੀ ਲੋੜ ਹੈ। ਔਰ ਜਿਵੇਂ ਇੱਕ ਗੱਲ, ਸਾਡੇ ਕੋਲ ਸੰਸਥਾਵਾਂ ਨੇ, ਉੱਥੇ ਕੰਮ ਨਹੀਂ ਕਰ ਰਿਹਾ ਕੋਈ, ਕੰਮ ਕਰਨ ਦੀ ਲੋੜ ਹੈ ਸਿਵਲ ਸੁਸਾਇਟੀ ਦੀ।
ਗ੍ਰਾਮ ਸਭਾ ਦਾ ਕਨਸੈਪਟ ਬੇਹੱਦ ਇੰਪੋਰਟੈਂਟ ਹੈ ਪੰਜਾਬ ਦੇ ਵਾਸਤੇ। ਜੇ ਇਹ ਅਸੀਂ ਕਬਾਇਲੀ ਏਰੀਏ ਤੋਂ ਸਿੱਖ ਆਈਏ, ਕਦੇ ਜਾ ਕੇ ਦੇਖੀਏ, ਤੁਸੀਂ ਕੋਈ ਟੀਮ ਲਿਜਾ ਕੇ ਦੇਖ ਸਕਦੇ ਹੋ ਟ੍ਰਾਈਬਲ ਬੈਲਟ ਤੋਂ, ਜਿਹੜੇ ਲੋਕ ਜਲ ਜੰਗਲ ਜ਼ਮੀਨ ਨਾਲ ਜੁੜੇ ਨੇ, ਉਹਨੂੰ ਤਾਂ ਵਿਜ਼ਡਮ ਆਈ ਹੈ ਆਪਣੇ ਵਿਚਾਰ ਤੋਂ ਨਾਲ ਨਾਲ ਟੁੱਟ ਕੇ। ਸਾਡਾ ਵੀ ਵਿਰਸਾ ਹੈ ਸੰਗਤ ਦਾ। ਗ੍ਰਾਮ ਸਭਾ ਦਾ ਮਤਲਬ ਸੰਗਤ ਹੀ ਹੈ ਜੀ, ਪਿੰਡ ਦੇ ਲੋਕ ਬੈਠਣਗੇ ਆਪਸ ਦੇ ਵਿੱਚ। ਉਹਦਾ ਮਤਲਬ ਕੀ ਹੈ ਕਿ ਪਿੰਡ ਦਾ ਹਰ ਉਹ ਬੱਚਾ, ਬੰਦਾ, ਮੁੰਡਾ ਜਾਂ ਕੁੜੀ, ਜਿਹਦਾ 18 ਸਾਲ ਉਮਰ ਹੋ ਗਈ, ਜਿਹਦੀ ਵੋਟ ਬਣੀ ਹੈ, ਉਹ ਗ੍ਰਾਮ ਸਭਾ ਦਾ ਮੈਂਬਰ ਹੈ। ਕਾਨੂੰਨ 'ਚ ਲਿਖਿਆ ਕਿ ਜੂਨ ਤੇ ਦਸੰਬਰ 'ਚ ਤਾਂ ਲਾਜ਼ਮੀ ਹੋਣੀ ਹੈ। ਜੇਕਰ ਕੋਈ ਸਰਪੰਚ ਨਹੀਂ ਬੁਲਾਉਂਦਾ ਤਾਂ ਉਹ ਆਪ ਹੀ ਸਸਪੈਂਡ ਹੋ ਜਾਂਦਾ ਹੈ। ਮੈਨੂੰ ਲੱਗਦਾ ਕਿ ਜੇਕਰ ਮੈਂ ਤੁਹਾਡੇ ਤੋਂ ਪੁੱਛਾਂ, ਤੁਹਾਡੇ ਕਿਸੇ ਪਿੰਡ ਕਦੇ ਗ੍ਰਾਮ ਸਭਾ ਦੇਖੀ ਹੈ, ਹੋਈ ਹੈ? ਜਾਂ ਪੰਜਾਬ ਦੇ ਤਾਂ ਫਿਰ ਸਾਰੇ ਅੱਧੇ ਤੋਂ ਵੱਧ ਸਰਪੰਚ ਸਸਪੈਂਡ ਹੋ ਜਾਣੇ ਚਾਹੀਦੇ ਸੀ। ਕਿਉਂ ਨਹੀਂ ਹੋਈ? ਕਿਉਂਕਿ ਕੁੱਤੀ ਤੇ ਚੋਰ ਮਿਲ ਗਏ ਨੇ। ਬੀਡੀਓ ਉੱਪਰ ਦੱਸਦਾ ਹੀ ਨਹੀਂ ਕਿ ਭਾਈ ਆਹ ਪਿੰਡ 'ਚ ਤਾਂ ਹੋਈ ਨਹੀਂ। ਇਹ ਬੀਡੀਓ ਦੀ ਜ਼ਿੰਮੇਵਾਰੀ ਹੈ ਕਿ ਉੱਪਰ ਉਹਨੇ ਇਕੱਲਾ ਆਰਡਰ ਨਹੀਂ ਕਰਨਾ, ਕੇਵਲ ਲਿਖ ਕੇ ਦੇਣਾ। ਫਿਰ ਬੀਡੀਓ ਨੂੰ ਇਹ ਲੱਗਦਾ ਹੈ ਵੀ ਜੇ ਨਹੀਂ ਹੋਈ ਤਾਂ ਮੈਨੂੰ ਪੁੱਛਿਆ ਜਾਊਗਾ ਵੀ ਤੂੰ ਬਲਾਕ 'ਚ ਬੈਠਾ ਭਾਈ, ਕਿਉਂ ਨਹੀਂ, ਤੇਰੀ ਕੀ ਜ਼ਿੰਮੇਵਾਰੀ ਹੈ, ਤੂੰ ਕਿਉਂ ਨਹੀਂ ਕਰਾਈ? ਉਹ ਬੈਠਾ ਹੁੰਦਾ ਡੀ, ਉਹ ਕਹਿੰਦਾ ਇੱਥੇ ਹੀ ਨਿਬੇੜ ਲਓ ਇਹ ਕੰਮ। ਇੱਕ ਤਾਂ ਇਹ ਗੱਲ ਹੈ। ਦੂਜੀ ਇਹਦੇ ਪਿੱਛੇ ਇਹ ਗੱਲ ਹੈ ਕਿ ਅਸੀਂ ਪਿੰਡ ਦੀਆਂ ਪੰਚਾਇਤਾਂ ਬਣਾਉਣ ਹੀ ਨਹੀਂ ਲੱਗੇ, ਅਸੀਂ ਧੜਿਆਂ ਦੀਆਂ ਤੇ ਪਾਰਟੀਆਂ ਦੀਆਂ ਪੰਚਾਇਤਾਂ ਬਣਾਉਂਦੇ ਹਾਂ। ਸਰਪੰਚ ਪਾਰਟੀਆਂ ਦੇ ਬਣਾਉਂਦੇ ਆ, ਪਿੰਡ ਦਾ ਨਹੀਂ ਬਣਾਉਂਦੇ। ਇਸੇ ਤਰ੍ਹਾਂ ਸਰਕਾਰਾਂ ਪਾਰਟੀਆਂ ਦੀਆਂ ਬਣਾਉਂਦੇ ਆ, ਪੰਜਾਬ ਦੀਆਂ ਨਹੀਂ ਬਣਾਉਂਦੇ। ਇਹ ਏਜੰਡੇ ਨਾਲ ਬਣਨਗੀਆਂ, ਇਹ ਪਾਰਟੀਆਂ ਨਾਲ ਨਹੀਂ ਬਣਨਗੀਆਂ। ਇਸ ਲਈ ਸਭ ਤੋਂ ਪਹਿਲੀ ਗੱਲ ਇਹਦੀ ਸ਼ੁਰੂਆਤ ਪਿੰਡਾਂ ਤੋਂ ਹੋਣੀ ਹੈ। ਇੱਕ ਮੈਨੂੰ ਸੱਜਣ ਭੁਪਿੰਦਰ ਸਿੰਘ ਹੋਣੀ ਇਹ ਕਹਿ ਕੇ ਗਏ ਕਿ ਇਹ ਜਿਹੜੀਆਂ ਸਮੱਸਿਆਵਾਂ ਨੇ, ਆਹ ਲਿਖ ਕੇ ਦਿੱਤਾ ਉਹਨਾਂ ਨੇ ਕਿ ਇਹ ਕਦੋਂ ਠੀਕ ਹੋਣਗੀਆਂ, ਕਦੋਂ ਰਸਤਾ ਠੀਕ ਹੋਏਗਾ। ਇਹ ਰਸਤਾ ਆਪੋ ਆਪ ਨਹੀਂ ਹੋਣਾ, ਨਾ ਇਹਦੀ ਕੋਈ ਡੈਡਲਾਈਨ ਹੁੰਦੀ ਹੈ ਜੀ। ਇਹ ਕਦੇ ਵੀ ਇੱਕ ਪ੍ਰੋਸੈਸ ਸ਼ੁਰੂ ਹੁੰਦਾ ਹੈ। ਅਜੇ ਜਦੋਂ ਵੀ ਕੋਈ ਕਰ ਲੇ, ਜਦੋਂ ਜਾਗੇ ਉਦੋਂ ਸਵੇਰਾ ਹੁੰਦਾ ਹੈ। ਤੇ ਜੇ ਪਿੰਡ ਦੇ ਵਿੱਚ ਬੈਠ ਕੇ ਇੱਕ ਗੱਲਾਂ ਕਰਨ ਲੱਗ ਜਾਈਏ ਅਸੀਂ ਪਹਿਲਾਂ, ਜਿਵੇਂ ਪਹਿਲਾਂ ਪਰਿਵਾਰ ਦੀ ਡਾਕਟਰ ਸਾਹਿਬ ਨੇ ਐਗਜ਼ਾਮਪਲ ਦਿੱਤੀ, ਉਸੇ ਤਰੀਕੇ ਨਾਲ ਪਿੰਡ ਦੀਆਂ ਸਮੱਸਿਆਵਾਂ ਕੀ ਨੇ, ਆਪਾਂ ਪਿੰਡ 'ਚ ਕੀ ਕਰਨਾ, ਕੀ ਨਹੀਂ ਹੈ। ਪਿੰਡ ਨੂੰ ਇੰਨਾ ਥੋਥਾ ਕੀਤਾ ਜਾ ਰਿਹਾ ਜਿਹਦੇ 'ਚ ਅਜੇ ਲੜਨ ਦੀ ਜਾਨ ਹੈ ਕਿ ਅੱਗੇ ਜਾਨ ਨਾ ਬਚੇ। ਹੁਣ ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੋਣਾ, ਅਖਬਾਰਾਂ ਅਖਬੂਰਾਂ 'ਚ ਵੀ ਇਹ ਛਪਦਾ ਹੈ ਕਿ ਪਿੰਡ ਦੀ ਜਿੰਨੀ ਆਮਦਨ ਹੈ, ਜਿਹੜੇ ਪਿੰਡ 'ਚ ਸ਼ਾਮਲਾਟ ਹੈ, ਉਹਦਾ 30% ਹਿੱਸਾ ਸਰਕਾਰ ਲੈ ਜਾਂਦੀ ਹੈ ਤੁਹਾਡੀ ਪੰਚਾਇਤ ਤੋਂ। ਉਹ ਕਿਉਂ ਲੈ ਜਾਂਦੀ ਹੈ? ਕਹਿੰਦੇ ਜੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨੇ।
ਜੇ ਮੁਲਾਜ਼ਮ ਤੁਸੀਂ ਭਾਈ ਰੱਖੇ ਨੇ, ਅਪੁਆਇੰਟਿੰਗ ਅਥਾਰਟੀ ਸਰਕਾਰ, ਸਰਕਾਰ ਦੇ ਮੁਲਾਜ਼ਮ ਨੇ। ਇਹ ਕਦੇ ਜਗੋ ਤੇ ਵੀ ਗੱਲ ਨਹੀਂ, ਕਦੇ ਕਿਤੇ ਹੋਰ ਦੇਖਿਆ ਕਿਤੇ ਕੋਈ ਕਹਿੰਦਾ ਹੋਵੇ ਮੁਲਾਜ਼ਮ ਮੇਰੇ ਨੇ, ਤਨਖਾਹ ਤੁਸੀਂ ਦਿਓ? ਇਹ ਪੰਜਾਬ ਦੇ ਪਿੰਡਾਂ ਨਾਲ ਵਾਪਰ ਰਿਹਾ। ਪਿੰਡਾਂ ਨੂੰ ਕਹਿੰਦੇ ਨੇ ਇਹਨਾਂ ਨੂੰ ਸਮਝ ਹੀ ਨਹੀਂ ਹੈ। ਅਸੀਂ ਬੇਸਮਝੇ ਕਿੰਨਾ ਚਿਰ ਰਹਿਣਾ ਹੈ? ਮਤਲਬ ਪਿੰਡ ਦੇ ਮਾਮਲੇ ਦੇ ਵਿੱਚ ਕਿੰਨਾ ਚਿਰ ਕਹਾਉਣਾ ਹੈ? ਕਿਉਂ ਪਿੰਡ ਖੜੇ ਨਹੀਂ ਹੁੰਦੇ ਵੀ ਤੁਸੀਂ ਕੌਣ ਹੋ ਭਾਈ? ਸਾਡਾ 30% ਸਾਨੂੰ ਤਾਂ ਸਗੋਂ ਹੋਰ ਦੇਣਾ ਸੀ। ਅਸੀਂ ਤਾਂ ਯੂਨੀਅਨ ਗਵਰਨਮੈਂਟ ਚੋਂ ਤੇ ਪਿੰਡ ਪੰਜਾਬ ਦੀ ਗਵਰਨਮੈਂਟ ਚੋਂ 62% ਪਿੰਡ 'ਚ ਅਜੇ ਵੀ ਆਬਾਦੀ ਵਸਦੀ, ਅਸੀਂ 62% ਹਿੱਸਾ ਚਾਹੁੰਦੇ ਹਾਂ। ਤੁਸੀਂ ਸਾਡੇ ਵਾਲੇ ਚੋਂ ਵੀ ਲਿਜਾ ਰਹੇ ਹੋ, ਤੁਸੀਂ ਉਹ ਚੱਕ ਕੇ ਲਿਜਾ ਰਹੇ ਨੇ 30%, ਉਹ ਛੱਡ ਦਿਓ, ਉਹ ਵੀ ਹੋ ਗਿਆ। ਹੁਣ ਤਾਂ ਹੱਦ ਹੀ ਕਰਤੀ। ਇਹ ਤੋਂ ਬਾਅਦ ਇਹਦੇ 'ਚ ਤੂੰ ਆਪਣਾ ਹਿੱਸਾ ਪਾ ਦੇ ਜਦੋਂ ਵੀ ਤੇਰੇ ਕੋਲ ਹੋਏ ਕਦੇ ਨਹੀਂ ਵੀ ਪਾਊਗਾ, ਕੋਈ ਫਰਕ ਨਹੀਂ ਪੈਂਦਾ, ਪਰ ਇੱਕ ਤਰੀਕਾ ਕਾਰ ਹੈ ਉਸ ਦਾ। ਇਹੀ ਕੰਮ ਡਰੱਗ ਦੇ ਮਾਮਲੇ 'ਚ ਹੋਇਆ। ਆਪੋ ਆਪਣੇ ਪਿੰਡ ਦੀ ਰਜਿਸਟਰੀ ਕਰਕੇ ਜਿਸ ਤਰੀਕੇ ਨਾਲ ਜੇ ਪਿੰਡ ਜਿੱਥੇ ਹੈ ਉਹ ਬੰਦੇ ਚੌਕਸ ਨਹੀਂ, ਉਹ ਆਪੋ ਆਪਣੇ ਪਿੰਡ ਦੇ ਬੱਚਿਆਂ ਦੀ ਰਿਹੈਬਿਲਿਟੇਸ਼ਨ ਦੀ ਤੇ ਨਸ਼ਾ ਛਡਾਉਣ ਦੀ ਜ਼ਿੰਮੇਵਾਰੀ ਲੈਣਗੇ ਤਾਂ ਇਹਨੇ ਹਟਣਾ, ਨਹੀਂ ਤਾਂ ਜਿੰਨਾ ਮਰਜ਼ੀ ਕੋਈ ਆਉਂਦਾ, ਜਿੰਨੀ ਪੁਲਿਸ ਆਊਗੀ, ਪੁਲਿਸ ਦਾ ਪੰਜਾਬ ਦੀ ਵੱਡੀ ਗਿਣਤੀ ਵਿੱਚ ਪੁਲਿਸ ਪੀਜੀਆਈ ਚ ਟੀਕੇ ਲੱਗੇ ਨੇ, ਕਿਉਂਕਿ ਬਹੁਤ ਲੋਕਾਂ ਨੂੰ ਐਪੀਲੈਪਸੀ ਹੋਇਆ ਹੈ। ਪੁਲਿਸ ਇਹੀ ਕਰਦੇ ਉਹਨਾਂ ਨੂੰ ਕਿਹੜਾ ਨੌਕਰੀ ਖਾਣਾ ਜਿਹੜਾ ਦਿੰਦੇ ਨੇ ਜਿੱਥੇ ਪਾਣੀ ਪੀ ਕੇ ਗਿਆ, ਉਸ ਦਾ ਬਹੁਤ ਜ਼ਿਆਦਾ ਇਹ ਕਰਦੇ ਹੁਣ ਭਾਈ ਤਾਂ ਮੁੱਖ ਮੰਤਰੀ ਧੱਕੇ ਖਾਂਦਾ। ਉਹਦੇ ਦਰਵਾਜ਼ੇ ਬੈਠ ਕੇ ਬਜ਼ੁਰਗ ਕੀ ਕਹਿੰਦੇ ਨੇ, ਆਹ 14 ਪੜ੍ਹ ਕੇ, 16 ਪੜ੍ਹ ਕੇ ਕੀ ਕਰਦੇ ਆ? ਉਹਨੂੰ ਬਦਲਾਅ ਜਦੋਂ ਉਹਨੂੰ ਬਦਲਾਅ ਕਰਦੇ ਆ, ਕੁਛ ਤਾਂ ਕਰੂਗਾ, ਪਊਆ ਲੈ ਲਊ ਜਾਂ ਕਿਤੇ ਨਰਾਸਾ ਕੁਛ ਕਰੂਗਾ ਜਾਂ ਕਿਤੇ ਹੋਰ ਚੱਲੂਗਾ। ਜੇ ਉਹ ਥੋੜ੍ਹੇ ਹੱਥ ਰੱਖ ਕੇ ਕਹਿੰਦੇ ਆ, ਕੋਈ ਗੱਲ ਨਹੀਂ, ਤੇਰੇ ਤਾਂ ਇੱਥੇ ਕੰਟਰੀਬਿਊਸ਼ਨ ਬਹੁਤ ਹੈ ਯਾਰ, ਆਪਾਂ ਇਹ ਕੰਮ ਕਰਦੇ ਹਾਂ ਰਲ ਕੇ ਕਿਉਂ ਨਾ। ਤਾਂ ਉਹ ਸਾਰੇ ਬੰਦੇ ਇੱਕ ਉਤਸ਼ਾਹ ਤੇ ਉਮੀਦ ਦੇ ਰੂਪ ਦੇ ਵਿੱਚ ਜਦੋਂ ਪਿੰਡ ਸ਼ੁਰੂਆਤ ਕਿਤੋਂ ਬਾਹਰ ਨਹੀਂ ਹੋਣੀ, ਕਿਤੋਂ ਹੋਰ ਪੈਗੰਬਰ ਨੇ ਸਾਡਾ ਹੱਕ ਆਪ ਮਰੇ ਬਿਨਾਂ ਸੁਰਗ ਨੂੰ ਜਾਇਆ ਨਹੀਂ ਜਾਂਦਾ ਕਦੇ, ਆਪ ਹੀ ਮਿੱਤਰ ਕਰਨਾ ਪੈਂਦਾ, ਥੋੜ੍ਹਾ ਬਹੁਤ ਜੋ ਵੀ ਚੀਜ਼ਾਂ ਕਰਾਂਗੇ। ਇਸ ਲਈ ਸਮਾਜ ਦੀ ਸੇਵਾ ਸੋਸਾਇਟੀ ਦੀ
ਜੇ ਅਸੀਂ ਹਜੇ ਵੀ ਨਾ ਜਾਗੇ ਤਾਂ ਆਉਣ ਵਾਲਾ ਭਵਿੱਖ ਅਸੀਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਕਿ ਕਿਸ ਤਰ੍ਹਾਂ ਦਾ ਹੋਵੇਗਾ। ਮਨਜੀਤ ਸਿੰਘ ਜੀ ਨੇ ਗੱਲ ਕੀਤੀ ਸੀ ਜੌਹਲ ਦੀ, ਐਸ ਜੌਹਲ ਸਾਹਿਬ ਜੀ ਦੀ ਬੜੀ ਖੂਬਸੂਰਤ ਬੜਾ ਉਹਨਾਂ ਨੇ ਕੰਮ ਕੀਤਾ ਹੈ ਇਸ ਮਸਲੇ ਦੇ ਉੱਤੇ। ਉਹਨਾਂ ਨੂੰ ਇੱਕ ਵਾਰੀ ਉਹਨਾਂ ਨੇ ਕਿਹਾ ਭਾਸ਼ਣ ਦੌਰਾਨ ਕਿ ਸਾਨੂੰ ਆਹ ਜਿਹੜੀਆਂ ਫਸਲਾਂ ਤੁਸੀਂ ਬੀਜ ਰਹੇ ਹੋ, ਇਹਨਾਂ ਨੂੰ ਬੀਜਣਾ ਛੱਡ ਦਿਓ, ਪੰਜਾਬ ਦਾ ਪਾਣੀ ਮੁੱਕ ਜੂਗਾ। ਕਿਸਾਨਾਂ ਨੇ ਕਿਹਾ ਸੀਗਾ ਕਿ ਹੋਰ ਦੱਸੋ ਅਸੀਂ ਕੇ ਬੀਜ ਗਈ। ਜਦੋਂ ਪਾਣੀ ਮੁੱਕ ਗਿਆ, ਰਿਹਾ ਪਾਣੀ ਤੇ ਪਾਣੀ। ਸਰਦਾਰ ਹਰਮੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਟੇਜ ਦੇ ਉੱਪਰ ਆਉਣ ਦੀ ਕਿਰਪਾਲਤਾ ਕਰਨ, ਆਪਾਂ ਬੱਚਿਆਂ ਨੂੰ ਸਨਮਾਨ ਕਰ ਸਕੀਏ। ਮੈਡਮ ਚਰਨਜੀਤ ਕੌਰ ਜੀ ਨੂੰ ਵੀ ਬੇਨਤੀ ਹੈ ਕਿ ਸਟੇਜ ਤੇ ਆ ਜਾਣ। ਡਾਕਟਰ ਪੁਸ਼ਪਿੰਦਰ ਕੁਮਾਰ ਜੀ, ਸਮੁੱਚੇ ਪੈਨਸ਼ਨਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਪਲੀਜ਼ ਸਟੇਜ ਦੇ ਉੱਤੇ ਆਜੋ, ਆਪਾਂ ਜੋ ਸਨਮਾਨ ਦੀ ਕਾਰਵਾਈ ਹੈ ਉਹ ਕਰ ਸਕੀਏ। ਸਭ ਤੋਂ ਪਹਿਲਾਂ ਬੱਚਿਆਂ ਨੂੰ ਸਨਮਾਨਿਤ ਕਰਾਂਗੇ। ਸਰਦਾਰ ਗੁਰਸੇਵਕ ਸਿੰਘ, ਸਨ ਆਫ ਸਰਦਾਰ ਗੋਬਿੰਦ ਸਿੰਘ, ਜ਼ਿਲ੍ਹਾ ਗੱਤਕਾ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਵੀ ਨਾਲ ਆਏ ਨੇ। ਬੇਟੀ।